ਉਹ ਸੰਦੀਪ।
ਹਾਂ ਬਾਪੂ।
ਉਹ ਪਾਣੀ ਪੂਣੀ ਪਿਆ ਦੇ ਘੁੱਟ।
ਆਉਣਾ ਇੱਕ ਹੈਗਾ ਹੈ, ਮੈਂ ਕੱਲਾ ਹੈ, ਉਹ ਬੰਦੇ ਦਾ ਵਿਆਹ ਵੀ ਵੀ ਕਰ ਦੇਣਾ। ਅਰੇ ਬਾਪੂ, ਪਾਣੀ।
ਕੀ ਗੱਲ ਸੀਪੇ, ਢਿੱਲਾ ਜਿਹਾ ਕਦੋਂ ਅੱਜ?
ਬਾਪੂ, ਕੱਲਾ ਤਾਂ ਹੈਗਾ, ਕੱਲੇ ਬੰਦੇ ਦੀ ਕੀ ਜ਼ਿੰਦਗੀ ਹੈ?
ਕੋਈ ਨਹੀਂ, ਕੋਈ ਨਹੀਂ, ਕਰਦੇ ਮਸਲਾ ਹੱਲ। ਉਹ ਆਪਣਾ ਮੁੰਡਾ ਨਾ, ਭਤੀਜਾ ਮੇਰਾ ਜੱਸਾ, ਉਹ ਰਿਸ਼ਤੇ ਰਿਸ਼ਤੇ ਕਰਾਉਂਦਾ ਤੇ ਉਹਦੇ ਨਾਲ ਕਰਦਾ ਗੱਲ, ਮੈਂ ਕਰਦਾ ਫੋਨ।
ਹਾਂ ਬਾਪੂ। ਹਾਂ।
ਉਹ ਚੱਲਦੇ ਆ ਆਪਣੇ ਬਜ਼ੁਰਗਾਂ ਦੀ ਜਗ੍ਹਾ, ਮੱਥਾ ਟੇਕ ਕੇ ਚੱਲਦੇ ਆ।
ਮੱਥਾ ਟੇਕ ਕੇ ਜਾਣਾ।
ਆਇਆ, ਤੂੰ ਵੀ ਟੇਕ ਲਾ।
ਓ ਯਾਰ, ਮੈਂ ਤੇ ਬੇਅੰਤ ਕੱਲ ਮੱਥਾ ਟੇਕ ਗਏ ਸੀ, ਤੂੰ ਟੇਕ ਲਾ।
ਤੁਸੀਂ ਕਹਿੰਦੇ ਸੀ ਕਿਹਦਾ ਵੱਜ ਗਿਆ? ਹੈਲੋ, ਹਾਂ ਚਾਚਾ ਜੀ।
ਹਾਂ ਵੀ ਜੱਸੇ, ਕੀ ਹਾਲ ਚਾਲ ਆ? ਉਹ ਤੇਰਾ ਰਿਸ਼ਤਿਆਂ ਦਾ ਕੰਮ ਵਧੀਆ ਚੱਲੀ ਜਾਂਦਾ?
ਉਹ ਵਧੀਆ ਵਧੀਆ, ਕਿਰਪਾ ਮਾਲਕ ਦੀ, ਰਿਸ਼ਤਿਆਂ ਦਾ ਕੰਮ ਆਪਣਾ ਵਧੀਆ ਚੱਲੀ ਜਾਂਦਾ।
ਚੱਲ ਆਪਣੇ ਸੀਪੇ ਨੂੰ ਵੀ ਕਰਾ ਦੇ ਫਿਰ।
ਹੈਂ, ਆਪਣੇ ਸੀਪੇ ਦਾ ਸਵੇਰੇ ਆਇਆ ਨਾ ਚਾਚਾ, ਕੋਈ ਗੱਲ ਆ?
ਅੱਛਾ, ਠੀਕ ਆ।
ਸਵੇਰੇ ਮੈਂ ਕੁੜੀ ਆਪਣੇ ਵੇਖੀ ਪਈ ਆ, ਸਵੇਰੇ ਮੈਂ ਘਰੇ ਆ ਜਾਨਾ ਵਾਂ।
ਚੱਲ ਆ ਜਾ ਫਿਰ ਸਵੇਰੇ, ਘਰੇ ਹੀ ਆ ਮੈਂ।
ਉਹ ਪਿੱਛੇ, ਉਹ ਪਿੱਛੇ ਛਾਪ ਵਾਲੀ ਮੁਰਗੀ ਫਸ ਗਈ। ਸਵੇਰੇ ਆਪਾਂ ਤੜਕੇ ਚਾਚੇ ਕੋਲੇ ਜਾਣਾ।
ਹਾਂ, ਓ ਚੱਲ ਫਿਰ ਜੱਸਿਆ, ਚੱਲੀਏ।
ਚੱਲ ਚੱਲ ਚੱਲ।
ਓ ਚੱਲ ਫਿਰ, ਉਹ ਮੈਨੂੰ
ਉਹ ਕੱਚਾ ਕਿੱਥੋਂ ਆਇਆ? ਉਹ ਗਰਤਾਵਾ ਹੀ ਲਾ ਜਾ। ਵੱਡੇ ਨੂੰ ਤੈਨੂੰ ਚੜਦਾ ਘੱਟਾ, ਤੈਨੂੰ ਪਊਆ ਪਿਆ ਦੂੰਗਾ। ਜਾ ਚਲਿਆ ਜਾ। ਜਾ ਕਮਲਿਆ, ਜਿੱਧਰੋਂ ਆਇਆ, ਮੈਂ ਤੈਨੂੰ ਕੀ ਕਿਹਾ? ਜਾ ਚਲਿਆ ਜਾ।
ਪੰਜਾਬ ਵੇਖੋ ਬਾਹਰ ਖੋਲ ਕਿਹੜਾ ਬੂਹਾ ਭੰਨੀ ਜਾਂਦਾ।
ਉਹ ਕੱਚਾ ਆਇਆ ਹੋਣਾ, ਹੋਰ ਕਿਹੜਾ ਹੋਣਾ?
ਉਧਰ ਪ੍ਰਾਹੁਣੇ ਆਉਣ ਵਾਲੇ, ਉਧਰ ਇਹ ਕਿਤੋਂ ਬਲਾ ਆ ਗਈ ਆ।
ਉਹ ਰੁਕ ਜਾ, ਜਾਨ ਨਿਕਲਦੀ ਆ। ਉਹ ਹਾਂ, ਤੂੰ ਕੀ ਲੈਣ ਆਇਆ? ਬਾਪੂ ਨੂੰ ਮਿਲਣਾ? ਉਹ ਤੂੰ ਜਾ, ਸਾਡੇ ਘਰੇ ਪ੍ਰਾਹੁਣੇ ਆਉਣੇ ਯਾਰ। ਉਹ ਕਿੱਧਰ ਨੂੰ ਮੂੰਹ ਚੱਕਿਆ ਯਾਰ?
ਓਏ ਹਾਏ, ਤੈਂ ਤੇਰੀ ਪੱਗ ਨਹੀਂ ਸੂਟ ਆਈ, ਚਾਚਾ ਉਹ ਡੀਕੀਆਂ ਦਾ। ਚੱਲ ਚੱਲ ਛੇਤੀ ਚੱਲ।
ਉਹ ਚੱਲਦੇ ਦੋ ਮਿੰਟ ਯਾਰ, ਮੈਨੂੰ ਪੱਗ ਪੁੱਗ ਸੈੱਟ ਕਰ ਲੈਣ ਦੇ।
ਉਹ ਕਿਹੜੇ ਵੇਲਿਆਂ ਦਾ ਖਸਮਾ ਤੂੰ ਪੱਗ ਬੰਨਣ ਲੱਗਾ? ਛੇਤੀ, ਚਾਚਾ ਡੀਕੀ ਜਾਂਦਾ ਹੈਗਾ।
ਚੱਲ ਫਿਰ ਯਾਰ, ਚੱਲਦੇ ਆ।
ਚੱਲ ਚੱਲ, ਅੱਗੇ ਬੜਾ ਲੇਟ ਹੋ ਗਿਆ ਆਪਾਂ।
ਉਹ ਬਈ ਬੂਟੇ ਦੇ ਘਰੇ ਜਾਣਾ।
ਬੂਟਾ ਬੂਟੇ ਦਾ ਆਪਣੇ
ਬੂਟਾ ਯਾਰ, ਬੂਟਾ ਲਖਾਰੀ ਨਹੀਂ ਜਿਹੜਾ?
ਹਾਂ।
ਉਹਦੇ ਘਰੇ ਜਾਣਾ ਯਾਰ ਅਸੀਂ।
ਤੁਸੀਂ ਐ ਕਰਿਓ, ਸਾਹਮਣੇ ਜਾ ਕੇ ਜਿਹੜਾ ਗੁੱਠ ਤੇ ਘਰ ਹੋਊਗਾ, ਤੁਸੀਂ ਉੱਥੇ ਜਾ ਵੜਿਓ।
ਠੀਕ, ਇੱਧਰਲੇ ਬੰਨੇ ਜੀ?
ਹਾਂ, ਇੱਧਰਲੇ ਬੰਨੇ।
ਚਲੋ ਠੀਕ ਹੈ, ਧੰਨਵਾਦ ਵੀਰੇ ਤੇਰਾ।
ਓਏ ਆਹੀ ਲੱਗਦਾ ਯਾਰ।
ਕਾਲਾ ਜਿਹਾ ਗੇਟ ਕਿਹਾ ਸੀ, ਆਹ ਹੀ ਆ।
ਜਾ ਓਏ, ਵੇ ਜੱਸਾ ਆ ਗਿਆ ਹੋਣਾ ਲੱਗਦਾ।
ਆਹੋ, ਆ ਗਿਆ ਹੋਣਾ। ਹੋਰ ਬਾਈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ, ਆ ਜਾਓ ਅੰਦਰ।
ਘਰ ਇਹੀ ਆ?
ਹਾਂਜੀ ਹਾਂਜੀ, ਇਹੀ, ਆ ਜਾਓ ਆ ਜਾਓ।
ਉਹ ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚਾਚਾ, ਘਰ ਪਰਿਵਾਰ ਵਧੀਆ ਸਾਰਾ?
ਹਾਂ, ਸਾਰੇ ਠੀਕ ਠਾਕ, ਵਧੀਆ।
ਚੱਲ ਵਧੀਆ ਚਾਹੀਦੀ, ਕਿਰਪਾ ਚਾਹੀਦੀ ਮਾਲਕ ਦੀ।
ਉਹ ਚਾਚਾ, ਬੇਬੇ ਕਦੋਂ ਦੀ ਪੂਰੀ ਹੋਈ ਆ?
ਉਹ ਯਾਰ ਦੋ ਹਜ਼ਾਰ ਤੇਰਾਂ ਚ ਪੂਰੀ ਹੋ ਗਈ।
ਬੜਾ ਔਖਾ ਹੋ ਗਿਆ ਨਾ ਘਰ ਦਾ ਤਾਂ ਫਿਰ ਹਨਾ।
ਐ ਯਾਰ, ਤੇਰਾ ਮੁੰਡਾ ਤਾਂ ਹੀ ਹੁਣ ਛੇਤੀ ਹੋਣਾ।
ਤੇ ਚਾਚਾ, ਮੁੰਡਾ ਕਿੱਥੇ ਆਪਣਾ? ਬਾਹਰ
ਮਾਰ ਚਾਚਾ ਮੁੰਡੇ ਨੂੰ।
ਮੁੰਡਾ ਅਹ, ਵੱਡਾ ਮੁੰਡਾ ਤਾਂ ਗਿਆ ਕੰਮ ਕਰਨ, ਛੋਟਾ ਜਿਹਨੂੰ ਰਿਸ਼ਤਾ ਕਰਾਉਣਾ ਉਹ ਇੱਥੇ ਹੀ ਆ।
ਅੱਛਾ, ਮਾਰ ਆਵਾਜ਼।
ਸੰਦੀਪ, ਪਾਣੀ ਲੈ ਕੇ ਆ ਓਏ।
ਬਾਪੂ।
ਉਹ ਰਿਸ਼ਤੇਦਾਰ ਆਏ, ਪਾਣੀ ਪੂਣੀ ਲਿਆ।
ਆ ਗਿਆ ਪਾਣੀ ਲੈ ਕੇ।
ਆ ਤਾਂ ਮੁੰਡਾ ਆਪਣਾ।
ਹਾਂਜੀ, ਇਹ ਮੁੰਡਾ।
ਉਹ ਦੱਸਿਆ, ਮੈਨੂੰ ਲੱਗਦਾ ਨਹੀਂ ਛਾਪ ਦਾ ਗੱਲ ਬਣਨੀ ਆ। ਉਹ ਜਿੱਦਾਂ ਦਾ ਮੁੰਡੇ ਦਾ ਰੰਗ ਆ ਨਾ, ਮੈਨੂੰ ਲੱਗਦਾ ਛਾਪ ਦੇ ਕੋਈ ਚਾਂਸ ਨਹੀਂ ਹੈਗੇ ਆਪਣੇ।
ਉਹ ਕਹਿੰਦਾ ਭਤੀਜੀ ਕੁਛ ਕਰੀ ਜਾਂਦੇ।
ਉਹ ਕੋਨੀ ਚਾਚਾ, ਉਹਦਾ ਮੁੰਡਾ ਆਂਦਾ ਵੀ ਗਾਂ ਆਪਾਂ ਕਿਹੜੇ ਰਾਹ ਜਾਣਾ ਵਾ। ਉਹ ਚੱਲ ਛੱਡ, ਮੁੰਡਾ ਖਰਾਕ ਖਰੂਕ ਚੰਗੀ ਦੇਣੇ ਲੱਗਦੇ ਮੁੰਡੇ ਨੂੰ, ਜਿਮ ਜੁਮ ਕਰਦਾ?
ਹਾਂ, ਜਾਂਦਾ ਤਾਂ ਜਾ ਕੱਚਾ ਚਲਿਆ ਜਾ, ਮਾਰੂ ਤੇਰੇ ਧੌਣ ਤੋਂ।
ਹੂੰ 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 ਹੂੰ।